ਹਾਂਜੀ ਬਾਈ ਜੀ, ਚੱਲਿਆ ਕਿਸਾਨਾਂ ਦੇ ਵੱਡੇ ਕਾਫਲੇ ਦਿੱਲੀ ਨੂੰ। ਆ ਦਿਖਾ ਦਿੰਦੇ ਆ ਤੁਹਾਨੂੰ, ਇਹ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੇ ਚੱਲਿਆ ਭਰਾ। ਹੋਰ ਬਾਈ ਕੀ ਹਾਲ ਆ? ਪਹਿਲਾਂ ਹੁਣ ਨਾਲ ਗੱਲਬਾਤ ਕਰਦੇ, ਵੀਡੀਓ ਚੱਲੀ ਜਾਂਦੀ ਆ। ਆ ਚਾਹ ਫਿਰ ਇੱਥੇ ਧਰ ਲਈ ਹੁਣ, ਦੁੱਧ 'ਚ ਪੱਤੀ, ਦੁੱਧ 'ਚ ਪੱਤੀ ਪਾ ਲਈ, ਲੱਡੂ ਵੀ ਪਏ ਆ ਤੇ ਚਾਹ ਚੂ ਪੀ ਕੇ ਹੁਣੇ ਤੁਰਨਗੇ। ਤੇ ਫਿਰ ਐਤਕੀ ਬੈਰੀਗੇਡ ਬਾਈ ਭੰਨ ਦੇਂਗੇ? ਹਾਂ, ਛੱਡਦੇ ਨਹੀਂ ਬਾਈ ਐਤਕੀ ਬੈਰੀਗੇਡ। ਤੇ ਆ ਤੁਹਾਨੂੰ ਸਾਰੀਆਂ ਟਰਾਲੀਆਂ ਬਾਈ, ਮੈਂ ਆਉਣਾ ਬਾਈ ਇੱਕ ਮਿੰਟ, ਸਾਰੀਆਂ ਟਰਾਲੀਆਂ ਦਿਖਾ ਦੇ ਤੁਹਾਡੀਆਂ।
ਹਾਂਜੀ ਹਾਂਜੀ, ਚਾਹ ਬਣਾਈ ਬੈਠੇ।
ਹਾਂ, ਬਣਾ ਲਾ ਚਾਹ, ਕੋਈ ਗੱਲ ਨਹੀਂ, ਸਾਰੀਆਂ ਦਿਖਾ ਦੇ। ਇਹ ਆਹ ਦੇਖੋ, ਚੱਲ ਪਏ ਫਿਰ ਦਿੱਲੀ ਨੂੰ, ਬੈਰੀਗੇਡ ਦੇਖੋ ਟੁੱਟਦੇ ਤੁਰ ਪਏ ਪਾ ਤੇ ਕਿਸਾਨਾਂ ਨੇ ਚੱਲੇ। ਵੀਡੀਓ ਸ਼ੇਅਰ ਕਰ ਦਿਆ, ਦਿਖਾਉਣੇ ਆ ਤੁਹਾਨੂੰ, ਪੁੱਛਦੇ ਆ ਵੀ ਕੀ ਕੀ ਲੈ ਕੇ ਚੱਲੇ ਆ। ਆਹ ਦੇਖੋ, ਵੱਡੇ ਪੱਧਰ ਤੇ ਟਰਾਲੀਆਂ ਜਾ ਰਹੀਆਂ। ਇਹ ਆ ਦਿਖਾਉਣੇ ਆ। ਲੈ ਬਈ ਆ ਜਾਓ ਕਰਾਂ। ਆ ਆ ਟਰਾਲੀ 'ਚ ਕੀ ਕੀ ਲਈ ਜਾਂਦੇ ਹੋ?
ਸੋਲਰ ਸਿਸਟਮ ਹੈ ਇੱਕ ਦਾ।
ਹਾਂ, ਸੋਲਰ ਸਿਸਟਮ ਹੋਰ ਆ।
ਇਹ ਚ ਸੋਲਰ ਸਿਸਟਮ ਲੈ ਤੇ ਬਾਕੀ ਆ ਮੰਨ ਕੇ ਸਾਰੀ ਤਿਆਰੀ ਆ।
ਇਹ ਰਾਸ਼ਨ ਕਿੰਨੇ ਮਹੀਨੇ ਦਾ?
ਰਾਸ਼ਨ ਹੈਗਾ ਘੱਟੋ ਘੱਟ ਸੱਤ ਅੱਠ ਮਹੀਨੇ ਦਾ।
ਅੱਠ ਮਹੀਨੇ ਦਾ।
ਮੁੱਕਦਾ ਹੀ ਨਹੀਂ।
ਹਾਂ।
ਪੰਦਰਾਂ ਜਣਿਆਂ ਦਾ ਰਾਸ਼ਨ।
ਆਹ ਦੇਖ ਲਓ ਬਈ, ਗੱਦੇ, ਕੁਰਸੀਆਂ, ਸਾਰਾ ਸਮਾਨ ਆ।
ਬਾਈ ਡੱਬਾ ਵੀ ਹੈਗੀਆਂ, ਸਾਰਾ ਕੁਝ ਹੈ, ਸਿਲੰਡਰ ਆ।
ਹਾਂ। ਹਾਂ, ਤੇ ਉਹ ਕਰਾਂਗੇ ਆਪਾਂ ਹੁਣ ਭੰਨਾਂਗੇ ਫਿਰ ਬੈਰੀਗੇਡ, ਛੱਡਦੇ ਤਾਂ ਨਹੀਂ?
ਸਾਡੇ ਕੋਲੇ ਸਾਰਾ ਕੁਝ ਆ। ਚੱਕਦੇ ਚੱਕ
ਹਾਂ।
ਜਦੋਂ ਕੇਂਦਰ ਦੀ ਸਰਕਾਰ ਨੇ ਸਾਰਾ ਜ਼ੋਰ ਲਾਤਾ, ਭਾਨੇ ਸਿੱਧੂ ਵਰਗੇ ਸਾਡੇ ਜਿਹੜੇ ਲੱਖੇ ਸਿਧਾਣੇ ਵਰਗਿਆਂ ਤੇ, ਤੁਸੀਂ ਸਾਡੇ ਭਰਾ, ਉਹਨਾਂ ਨੂੰ ਪਤਾ ਵੀ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਤੇ ਬੋਲ ਕੇ ਨੌਜਵਾਨਾਂ ਦੀ ਤਾਕਤ ਨੂੰ ਵਧਾਉਂਦੇ ਆ, ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਆ, ਨੌਜਵਾਨਾਂ ਤੇ ਕੇਂਦਰ ਦੀ ਸਰਕਾਰ ਵੱਲੋਂ ਕੇਜਰੀਵਾਲ ਵਰਗਿਆਂ ਰਾਹੀਂ ਭਗਵੰਤ ਮਾਨ ਦੀ ਸਰਕਾਰ ਵੱਲੋਂ ਪਰਚੇ ਪਾ ਦੇ।
ਹਾਂ, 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 ਹਾਂ ਹਾਂ, ਹਾਂ। ਹਾਂ, ਹਾਂ।
ਹੁਣ ਗੱਲ ਕੀ ਆ, ਪੇਚ ਫਸਿਆ ਹੋਇਆ।
ਹਾਂ, ਹਾਂ,
ਉਧਰੋਂ ਦਿੱਲੀ ਜਾਣਾ ਤੇਰਾਂ ਫਰਵਰੀ ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਸਮੇਤ ਤਿੰਨ ਸੌ ਤੋਂ ਵੱਧ ਕਿਸਾਨ ਯੂਨੀਅਨਾਂ ਵੱਲੋਂ।
ਹਾਂ, ਹਾਂ, ਹਾਂ,
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦਿੱਲੀ ਨਾਲ ਲੜਾਈ ਫਿਰ ਚੱਲ ਰਹੀ ਆ, ਤਾਂ ਉਹਨਾਂ ਨੇ ਕੀ ਕੀਤਾ, ਸਾਡੇ ਭਾਨੇ ਸਿੱਧੂ ਤੇ ਪਰਚੇ ਪਾਏ ਨਾ ਤੁਹਾਡੇ ਸਾਹਮਣੇ।
ਹਾਂ, ਹਾਂ, ਹਾਂ ਹਾਂ,
ਪਿੰਡ ਕੋਟ ਦੁੰਨੇ ਦੇ ਵਿੱਚ ਪੱਚੀ ਸਾਲ ਤੋਂ ਵੱਧ ਨੌਜਵਾਨ ਸਵਾ ਲੱਖ ਤੋਂ ਵੱਧ ਇਕੱਠ ਹੋਇਆ।
ਹਾਂ, ਹਾਂ, ਹਾਂ,
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਨੌਜਵਾਨੀ ਨੇ punjab ਨੂੰ, ਪੂਰੇ ਭਾਰਤ ਨੂੰ ਬਚਾਉਣ ਦੇ ਲਈ ਦਿੱਲੀ ਜਾਣਾ, ਤਾਂ ਉਹਨਾਂ ਨੇ ਭਾਨੇ ਸਿੱਧੂ ਦਾ ਦਸ ਤਰੀਕ ਦਾ ਟਾਈਮ ਲਿਆ।
ਹਾਂ ਹੂੰ, ਹਾਂ,
ਦਸ ਤਰੀਕ ਦਾ ਟਾਈਮ ਲੈਣ ਦਾ ਮਤਲਬ ਹੀ ਇਹ ਸੀ ਕਿ ਜੇਕਰ ਭਾਨੇ ਸਿੱਧੂ ਨੂੰ ਛੱਡਤਾ ਤਾਂ ਇਹ ਨੌਜਵਾਨ ਜਿਹੜੇ
ਹੂੰ ਨਹੀਂ, ਉਹ ਮੈਂ ਸਾਰੀ ਗੇਮ ਸਮਝ ਗਿਆ ਵੀ ਉਹ ਸਰਕਾਰ ਆਪਣੇ ਨਾਲ ਗੇਮ ਖੇਡ ਰਹੀ ਆ। ਹੁਣ ਸੋਡੇ ਪ੍ਰਬੰਧ ਛੇ ਮਹੀਨੇ ਦੇ ਚਾਹ, ਗੁੜ, ਮੰਜੇ, ਬਿਸਤਰੇ ਸਭ ਲੈ ਚੱਲੇ ਹੋ ਤੁਸੀਂ।
ਸਾਡੇ ਬਾਈ ਜੀ ਬਰਕਰਾਰ ਆ ਪ੍ਰੋਗਰਾਮ।
ਹਾਂ। ਹਾਂ।
ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ।
ਹਾਂ,
ਗਰੀਬ ਤੋਂ ਗਰੀਬ ਮਜ਼ਦੂਰ ਨੇ ਸਾਨੂੰ ਇੱਕ ਇੱਕ ਗੱਟਾ ਕਣਕ ਦਾ, ਕੁਛ ਖੰਡ, ਕੋਈ ਚਾਹ ਮਿੱਠਾ, ਜਿੰਨਾ ਸੀਗਾ ਸਾਰਾ ਰਾਸ਼ਨ ਦਿੱਤਾ।
ਹਾਂ, ਹਾਂ, ਹੁਣ ਹੁਣ ਬੈਰੀਕੇਡ ਤੋੜਾਂਗੇ ਆਪਾਂ।
ਤਾਂ ਗੱਲ ਕੀ ਹੈ, ਸਾਡੀ ਲੜਾਈ ਆ ਆਰ ਪਾਰ ਤੋੜਾਂਗੇ।
ਆਹ ਦੇਖੋ ਬਾਈ, ਸਾਰਾ ਸਮਾਨ ਬਾਈ ਛੇ ਛੇ ਮਹੀਨਿਆਂ ਚੱਕੀ ਫਿਰਦੇ ਆ। ਆਹ ਦੋ ਟਰਾਲੀਆਂ ਭਰੀ ਫਿਰਦੇ ਆ, ਆਟਾ ਕੋਟਾ ਸਾਰਾ ਕੁਝ। ਆਹ ਦਿਖਾ ਦਿੰਦੇ ਆ ਤੁਹਾਨੂੰ। ਆਹ ਮਾੜੇ ਲਾਈ ਫਲੈਸ਼ ਲਾ ਦਿਖਾਈ ਆਪਾਂ ਬਾਈਆਂ ਸਾਰਾ ਕੁਝ। ਇਹ ਆਹ ਦੇਖੋ ਬਾਈ, ਛੇ ਛੇ ਮਹੀਨਿਆਂ ਰਾਸ਼ਨ ਆਹ ਦੇਖੋ। ਲਾ ਹੁਣ ਬਾਈ ਬਾਰਡਰਾਂ ਤੇ ਫਿਰ ਪਹੁੰਚਣ ਦੀ ਤਿਆਰੀ ਆ। ਹੈ ਪਾਣੀ ਤੱਤੇ ਵਾਲਾ ਗੀਜ਼ਰ ਵੀ ਹੋ ਪਿਆ ਲਾ,
ਪਾਣੀ ਤੱਤੇ ਵਾਲਾ ਗੀਜ਼ਰ।
ਹਾਂ।
ਸਾਰਾ ਸਮਾਨ ਆ ਬਾਈ।
ਗੱਲ ਕੀ ਹੈ ਜਗਦੀਪ ਭਾਈ, ਮੇਰੀ ਗੱਲ ਸੁਣੋ।
ਹਾਂ ਹਾਂ
ਕੁਝ ਕੁ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ, ਕੁਝ ਕੁ ਕਾਮਰੇਡ ਜਥੇਬੰਦੀਆਂ ਜਿਹੜੀਆਂ ਨਹੀਂ ਚਾਹੁੰਦੀਆਂ ਕਿ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਜਿਹੜਾ ਖਤਮ ਹੋਵੇ, ਨਹੀਂ ਕਿਸਾਨ ਜਥੇਬੰਦੀਆਂ ਕੁਝ ਕੁ ਚਾਹੁੰਦੀਆਂ, ਉਹ ਚਾਹੁੰਦੀਆਂ ਕਿ ਸਾਡਾ ਥਾਣੇ ਦਰਬਾਰਿਆਂ ਐਸਡੀਐਮ ਦਾ ਦਫ਼ਤਰਾਂ ਦੇ ਵਿੱਚ ਚੱਲਦੀ ਰਹੇ।
ਹਾਂ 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 ਹਾਂ
ਪਰ ਗੱਲ ਕੀ ਆ, ਜਥੇਬੰਦੀਆਂ ਉਹ ਆ ਜਿਹੜੀਆਂ ਤਕਰੀਬਨ ਉੱਨੀ ਸੌ ਪੈਂਹਠ ਸਤਾਹਠ ਤੋਂ ਲੈ ਕੇ ਲਗਾਤਾਰ ਕਿਸਾਨਾਂ ਦੀ ਲੜਾਈ ਲੜ ਰਹੀਆਂ।
ਹੂੰ
ਤਾਂ ਗੱਲ ਕੀ ਆ, ਅੱਜ ਸਾਡਾ ਮੋਰਚਾ ਲੱਗਿਆ ਯਾਰ, ਲੜਾਈ ਆਰ ਪਾਰ ਦੀ ਆ।
ਹੂੰ ਹੂੰ
ਜਿਹੜੀ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਕਰਜ਼ਾ ਮੁਕਤੀ ਦੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਐਮਐਸਪੀ ਗਰੰਟੀ ਕਾਨੂੰਨ ਤੇ ਐਮਐਸਪੀ ਦੀ ਖਾਤਰ ਲੱਖਾਂ ਸਾਡੇ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਲਖੀਮਪੁਰ ਖੀਰੀ ਦੇ ਸਮੇਤ ਸ਼ਹੀਦ ਹੋਏ ਯਾਰ।
ਹਾਂ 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 ਹੂੰ ਹਾਂ
ਅੱਜ ਗੱਲ ਕਿੱਥੇ ਖੜੀ ਆ? ਤੇ ਜੇਕਰ ਅੱਜ ਸਾਡੀ ਆਵਾਜ਼ ਦਬ ਜਾਂਦੀ ਆ, ਜਿਹੜੇ ਕੁਝ ਕੁ ਕਿਸਾਨ ਕਾਮਰੇਡ ਜਥੇਬੰਦੀਆਂ ਦੇ ਝੰਡਿਆਂ ਦੇ ਹੇਠਾਂ ਬੈਠ ਕੇ ਘਰਾਂ 'ਚ ਬੈਠਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਮੀਨ, ਸਾਡੀ ਜਵਾਨੀ, ਸਾਡੀ ਨਸਲ ਉਹਨਾਂ ਕੋਲ ਨਹੀਂ ਬਚਣੀ।
ਹਾਂ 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 ਹਾਂ
ਸਾਡੀ ਹੱਥ ਜੋੜ ਕੇ ਅਪੀਲ ਆ ਯਾਰ।
ਲਓ ਬਈ, ਜਿਉਂਦੇ ਰਹੋ, ਵੀਡੀਓ ਸ਼ੇਅਰ ਕਰ ਦਿਓ। ਚੱਲਿਆ ਸਾਡੇ ਭਰਾ ਸਾਰੇ, ਧੰਨਵਾਦ ਜੀ।